ਅੱਜ ਧਾਰਮਿਕ ਸਜ਼ਾ ਹੁਣ ਪੂਰੀ ਹੋਣ ਤੋਂ ਬਾਅਦ ਅਕਾਲ ਤਖਤ ਸਾਹਿਬ ਵਿਖੇ ਪਹੁੰਚੇ, ਅਰਦਾਸ ਕਰਾਈ ਗਈ।
ਦੇਖੋ, ਸਭ ਤੋਂ ਪਹਿਲਾਂ ਤਾਂ ਸਤਿਗੁਰਾਂ ਦਾ ਕੋਟਾਨ ਕੋਟ ਸ਼ੁਕਰ ਹੈ, ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਰਹਿਮਤ ਕੀਤੀ ਹੈ, ਬਖਸ਼ਿਸ਼ ਕੀਤੀ ਹੈ ਤੇ ਸਿੰਘ ਸਾਹਿਬਾਨ ਨੇ ਦਾਸ ਦੀ ਜੋ ਸੁਧਾਈ ਕੀਤੀ ਹੈ, ਉਹ ਸੁਧਾਈ ਵਾਸਤੇ ਜੋ ਤਨਖਾਹ ਲਾਈ ਸੀ, ਉਹ ਗੁਰਮਤਿ ਅਨੁਸਾਰ ਪੂਰੀ ਕਰਨ ਤੋਂ ਬਾਅਦ, ਉਸ ਹੁਕਮ ਦੀ ਪੂਰਤੀ ਤੋਂ ਬਾਅਦ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜੋ ਹੁਕਮ ਸੀ ਕਿ ਕੜਾਹ ਪ੍ਰਸ਼ਾਦੀ ਦੇਗ ਕਰਾਉਣਾ ਤੇ ਗੋਲਕ ਦੇ ਵਿੱਚ ਮਾਇਆ ਭੇਟ ਕਰਨਾ ਤੇ ਉਪਰੰਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹ ਭੁਗਤਣ ਦੀ ਤੇ ਖਿਮਾ ਜਾਚਨਾ ਦੀ ਅਰਦਾਸ ਕਰਾਉਣਾ, ਉਹ ਸਭ ਕੁਛ ਸਤਿਗੁਰਾਂ ਦੇ ਹੁਕਮ ਦੇ ਅੰਦਰ ਅੱਜ ਪੂਰਾ ਹੋਇਆ ਹੈ। ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਾਸ ਨੂੰ ਜੋ ਪਹਿਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਜਿਨ੍ਹਾਂ ਨੇ ਅਰਦਾਸ ਕੀਤੀ ਸੀ, ਉਹਨਾਂ ਵੱਲੋਂ ਲਿਖਤੀ ਤੌਰ ਤੇ ਤੇ ਫਿਰ ਸਕੱਤਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਾਸ ਨੂੰ ਜੋ ਪੱਤਰ ਦਿੱਤਾ ਗਿਆ ਹੈ, ਜਿਸ 'ਚ ਸ- ਅਹ ਪੂਰਨ ਰੂਪ 'ਚ ਪਿਛਲੀਆਂ ਜੋ ਭੁੱਲਾਂ ਹੋਈਆਂ ਨੇ, ਉਹਨਾਂ ਦੀ ਖਿਮਾ ਜਾਚਨਾ ਦਿੱਤੀ ਗਈ ਹੈ। ਉਸ ਸੰਬੰਧੀ ਜਿਹੜਾ ਹੈ ਦਾਸ ਨੂੰ ਪੱਤਰ ਹਾਸਲ ਹੋਇਆ ਹੈ ਔਰ ਸਤਿਗੁਰਾਂ ਦੇ ਹਜ਼ੂਰ ਇਹੀ ਅਰਦਾਸ ਬੇਨਤੀ ਕਿ ਸਤਿਗੁਰੂ ਆਉਣ ਵਾਲੀ ਜ਼ਿੰਦਗੀ ਵਿੱਚ ਹਮੇਸ਼ਾ ਹੀ ਗੁਰਮਤਿ ਅਨੁਸਾਰ ਜ਼ਿੰਦਗੀ ਬਤੀਤ ਕਰਨ ਦਾ ਬਲ, ਉਦਮ, ਸ਼ਕਤੀ ਬਖਸ਼ਿਸ਼ ਕਰਨ। ਬਸ ਠੀਕ ਹੈ ਜੀ।
ਅਹ ਪਿੱਛੇ ਬੀਤੇ ਦਿਨੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਈਆਂ, ਬਲਾਕ ਸੰਮਤੀ ਚੋਣਾਂ ਹੋਈਆਂ ਨੇ, ਕਿਵੇਂ ਦੇਖਦੇ ਹੋ?
ਜੋ ਮੈਨੂੰ ਜੋ ਹੁਕਮ ਹੋਇਆ ਸੀ ਮੇਰੀ ਸੁਧਾਈ ਦਾ, ਧਾਰਮਿਕ ਤਨਖਾਹ ਦਾ, ਉਸ ਤੋਂ ਮੈਂ ਕਿਸੇ ਵੀ ਤਰ੍ਹਾਂ ਦੀ ਹੁਣ ਤੱਕ ਕਿਸੇ ਰਾਜਨੀਤਿਕ ਸਰਗਰਮੀ ਵਿੱਚ ਸ਼ਾਮਲ ਨਹੀਂ। ਔਰ ਸ਼ਹੀਦੀ ਪੰਦਰਵਾੜਾ ਸ਼ੁਰੂ ਹੋ ਚੁੱਕਾ ਹੈ, ਸ਼ਹੀਦੀ ਹਫ਼ਤਾ ਆਉਣ ਵਾਲਾ ਹੈ।
ਤੇ ਹੁਣ ਜਿਹੜੀਆਂ ਵੀ ਸਰਗਰਮੀਆਂ ਹੋਣਗੀਆਂ, ਉਹ ਸ਼ਹੀਦੀਆਂ ਤੋਂ ਬਾਅਦ, ਅਠਾਈ ਦਸੰਬਰ ਤੋਂ ਬਾਅਦ ਉਹ ਮੈਂ ਮੁੜ ਤੋਂ ਸ਼ੁਰੂ ਕਰਾਂਗਾ। ਇਸ ਕਰਕੇ ਮੈਂ ਕਿਸੇ ਵੀ ਤਰ੍ਹਾਂ ਦਾ ਕੋਈ ਰਾਜਨੀਤਿਕ ਜਿਹੜਾ ਬਿਆਨ ਹੈ ਜਾਂ ਉਹਦੇ ਉੱਤੇ ਕਮੈਂਟ ਨਹੀਂ ਕਰਨਾ ਚਾਹੁੰਦਾ।